ਮੇਰੇ ਕੋਲ ਬੜੇ ਪੇਸ਼ੈਂਟ ਆਉਂਦੇ ਆ, ਮੇਰੇ ਜੀ ਗੋਡੇ ਦੁਖਦੇ ਆ, ਮੈਨੂੰ ਗੈਸ ਵੀ ਹੈ, ਮੈਨੂੰ ਕਬਜ਼ ਵੀ ਹੈ, ਠੀਕ ਹੈ, ਮੈਨੂੰ ਖੱਟੇ ਢਕਾਰ ਆਉਂਦੇ ਆ, ਬਹੁਤ ਅਨੇਕਾਂ ਚੀਜ਼ਾਂ ਮੈਨੂੰ ਆ ਕੇ ਦੱਸਦੇ ਆ। ਤੇ ਮੈਂ ਉਹਨਾਂ ਨੂੰ ਜਦੋਂ ਪੁੱਛਦਾ ਵੀ ਗੋਡੇ ਤੇ ਚਲੋ ਅਸੀਂ ਠੀਕ ਕਰ ਰਹੇ ਹਾਂ, ਪਰ ਜਿਹੜੇ ਤੁਸੀਂ ਸਲਾਦ ਖਾਂਦੇ ਹੋ? ਉਹ ਕਹਿੰਦੇ ਸਲਾਦ ਸਲਾਦ ਤਾਂ ਅਸੀਂ ਖਾਂਦੇ ਹੀ ਨਹੀਂ ਹੈ, ਜੇ ਖਾਂਦੇ ਆ ਤਾਂ ਕਦੇ ਖਾ ਲਿਆ, ਕਦੇ ਨਹੀਂ ਖਾ ਲਿਆ, ਰੂਟੀਨ 'ਚ ਅਸੀਂ ਕੋਈ ਸਲਾਦ ਹੀ ਨਹੀਂ ਖਾਂਦੇ। ਅਸੀਂ ਮੈਂ ਕਿਹਾ ਖਾਂਦੇ ਕੀ ਹੋ? ਅਸੀਂ ਖਾਂਦੇ ਹਾਂ ਜੀ ਸਮੋਸੇ, ਪਕੌੜੇ, ਬਰਗਰ, ਪੀਜੇ, ਠੀਕ ਹੈ, ਹੋਰ ਇਹੋ ਜਿਹੀਆਂ ਤਲੀਆਂ ਫਲੀਆਂ ਆਈਟਮਾਂ ਖਾਂਦੇ ਹਾਂ ਜ਼ਿਆਦਾ। ਸਲਾਦ ਵੱਲ ਦਾ ਫਰੂਕੀ ਸਾਹਿਬ ਕਿਸੇ ਦਾ ਧਿਆਨ ਹੀ ਨਹੀਂ ਹੈਗਾ। ਹਾਂ, ਇਸ ਕਰਕੇ ਅੱਜ ਮੈਂ ਸਾਡੇ ਜਿਹੜੇ ਮੇਰੇ ਭੈਣ ਭਰਾ ਨੇ, ਉਹਨਾਂ ਨੂੰ ਮੈਂ ਇਹ ਸਲਾਦ ਜਿਹੜਾ ਰੱਖਿਆ ਹੈ, ਗਾਜਰ, ਚੁਕੰਦਰ, ਪਿਆਜ਼ ਤੇ ਆਪਣਾ ਖੀਰਾ, ਮੂਲੀ ਤੇ ਗਾਜਰ, ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਸਲਾਦ ਹੈ, ਇਹ ਮੈਂ ਤੁਹਾਨੂੰ ਦੱਸਿਆ ਵੀ ਇਹ ਹਰੇਕ ਬੰਦੇ ਨੂੰ ਖਾਣਾ ਚਾਹੀਦਾ ਹੈ, ਖਾਣ ਦਾ ਵੀ ਤਰੀਕਾ ਹੋਣਾ ਚਾਹੀਦਾ।